ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਲਈ ਇਹ ਲੋਹੜੀ ਦਾ ਤਿਉਹਾਰ ਇੱਕ ਤਿਆਰੀ ਕਰ ਰਹੇ ਸਾਰੇ ਹੀ ਵਿਦਿਆਰਥੀਆਂ ਲਈ ਰੁਜ਼ਗਾਰ ਦੀ ਲੋਹੜੀ ਲੈ ਕੇ ਆਵੇ। ਸੋ ਇਸੇ ਉਮੀਦ ਨਾਲ ਅੱਜ ਦੀ ਕਲਾਸ ਨੂੰ ਲੈ ਕੇ ਆਏ ਹਾਂ ਸ਼ਰਧਾ ਰਾਮ ਫਿਲੌਰੀ ਪਾਰਟ ਦੋ। ਜਿਨ੍ਹਾਂ ਨੇ ਪਾਰਟ ਇੱਕ ਨਹੀਂ ਦੇਖਿਆ, ਉਹ ਚੈਨਲ ਨੂੰ ਵਿਜ਼ਿਟ ਕਰਨ, ਚੈਨਲ ਤੇ ਜਾ ਕੇ ਤੇ ਪਾਰਟ ਇੱਕ ਦੇਖਣ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਸ਼ਰਧਾ ਰਾਮ ਫਿਲੌਰੀ ਨੇ ਸੰਸਕ੍ਰਿਤ ਦੀ ਸਿੱਖਿਆ ਕਿਸ ਪਾਸੋਂ ਹਾਸਲ ਕੀਤੀ ਸੀ? ਸੋ ਇਹਦਾ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ, ਪੰਡਿਤ ਰਾਮਚੰਦਰ ਜੀ ਤੋਂ ਸ਼ਰਧਾ ਰਾਮ ਫਿਲੌਰੀ ਨੇ ਸੰਸਕ੍ਰਿਤ ਦੀ ਵਿੱਦਿਆ ਹਾਸਲ ਕੀਤੀ ਸੀ। ਸ਼ਰਧਾ ਰਾਮ ਫਿਲੌਰੀ ਮਹਾਭਾਰਤ, ਉਪਨਿਸ਼ਦ, ਖਤ ਸ਼ਾਸਤਰ ਅਤੇ ਸਮ੍ਰਿਤੀਆਂ ਦਾ ਅਧਿਐਨ ਕਰਨ ਲਈ ਕਿੱਥੇ ਪਹੁੰਚੇ ਸਨ? ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਜੀ ਆਪਸ਼ਨ ਸੀ, ਰਿਸ਼ੀਕੇਸ਼। ਵਧਦੇ ਹਾਂ ਅਗਲੇ ਕੁਐਸਚਨ ਵੱਲ। ਜਿਨ੍ਹਾਂ ਨੇ ਟੈਲੀਗ੍ਰਾਮ ਚੈਨਲ ਨੂੰ ਸਬ ਜੁਆਇਨ ਨਹੀਂ ਕੀਤਾ, ਉਹ ਟੈਲੀਗ੍ਰਾਮ ਗਰੁੱਪ ਤੇ ਵੀ ਜਾ ਕੇ ਆਪਣਾ ਜੁਆਇਨ ਕਰ ਲੈਣ। ਉੱਥੇ ਵੀ ਐਮ ਸੀ ਕਿਊ ਦੀ ਤਿਆਰੀ ਬਹੁਤ ਚੱਲ ਰਹੀ ਹੈ। ਸ਼ਰਧਾ ਰਾਮ ਫਿਲੌਰੀ ਨੂੰ ਫਿਲੌਰ ਕਿਉਂ ਛੱਡਣਾ ਪਿਆ ਸੀ? ਸਹੀ ਜਵਾਬ ਰਹੇਗਾ ਜੀ, ਸ਼ਹਿਰ ਨਿਕਾਲਾ ਮਿਲਣ ਕਰਕੇ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਫਿਲੌਰ ਛੱਡ ਕੇ ਸ਼ਰਧਾ ਰਾਮ ਫਿਲੌਰੀ ਕਿੱਥੇ ਗਏ ਸਨ? ਰਿਸ਼ੀਕੇਸ਼, ਪਟਿਆਲਾ, ਨਾਭਾ ਜਾਂ ਫਿਰ ਲੁਧਿਆਣਾ? ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਪਟਿਆਲਾ। ਕਲਾਸ ਵਧੀਆ ਲੱਗੇ ਤਾਂ ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਜੀ। ਤੁਹਾਡੇ ਇੱਕ ਲਾਈਕ ਦੇ ਨਾਲ ਸਾਨੂੰ ਬਹੁਤ ਸਾਰੀ ਮੋਟੀਵੇਸ਼ਨ ਮਿਲਦੀ ਹੈ। ਈਸਾਈ ਮਿਸ਼ਨਰੀ ਨਿਊਟਨ ਨਾਲ ਸ਼ਰਧਾ ਰਾਮ ਫਿਲੌਰੀ ਦੀ ਪੁਸਤ ਮੁਲਾਕਾਤ ਕਦੋਂ ਹੋਈ ਸੀ? ਅਠਾਰਾਂ ਸੌ ਪਚਵੰਜਾ, ਅਠਾਰਾਂ ਸੌ ਛਪੰਜਾ, ਅਠਾਰਾਂ ਸੌ ਅਠਵੰਜਾ, ਅਠਾਰਾਂ ਸੌ ਅਠਵੰਜਾ। ਸੋ ਸਹੀ ਜਵਾਬ ਰਹੇਗਾ ਆਪਸ਼ਨ ਡੀ, ਅਠਾਰਾਂ ਸੌ ਅਠਵੰਜਾ। ਪੰਡਿਤ ਜੀ ਦੁਆਰਾ ਅਨੁਵਾਦਿਤ ਪੁਸਤਕਾਂ ਕਿਸ ਪ੍ਰੈਸ ਵਿੱਚ ਛਪਦੀਆਂ ਸਨ? British Press, Mission Press, Newton Press ਜਾਂ ਫਿਰ ਸਾਰੇ ਹੀ ਸਹੀ ਰਹੇਗਾ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ option B, Mission Press. Next question ਹੈ, ਪੰਡਿਤ ਜੀ ਨੇ ਆਪਣੇ ਅਨੁਯਾਈ ਅਨੁਆਈਆਂ ਨੂੰ ਕੀ ਕਰਨ ਲਈ ਕਿਹਾ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ, ਆਪਸ਼ਨਾਂ ਨੂੰ ਧਿਆਨ ਨਾਲ ਕਰਨਾ ਜੀ ਰੀਡ ਐਂਡ ਨੋਟ। ਤਾਂ ਸਹੀ ਜਵਾਬ ਇਹ ਸਾਰੇ ਹੀ ਸਹੀ। ਪੰਡਿਤ ਜੀ ਨੇ ਕਿਸ ਸਭਾ ਦੀ ਸਥਾਪਨਾ ਕੀਤੀ ਸੀ? ਭਗਵਤ ਗੀਤਾ ਪ੍ਰਕਾਸ਼ਕ ਸਭਾ, ਹਿੰਦੂ ਧਰਮ ਪ੍ਰਕਾਸ਼ਕ ਸਭਾ ਜਾਂ ਫਿਰ ਦੋਨੇ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਨੂੰ ਕਰਨਾ ਜੀ ਤੁਸੀਂ ਨੋਟ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਹਿੰਦੂ ਧਰਮ ਪ੍ਰਕਾਸ਼ਕ ਸਭਾ।
ਅਗਲਾ ਕੁਐਸਚਨ ਹੈ, ਆਪ ਨੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਦੇ ਕਹਿਣ ਤੇ ਕਿਸ ਪੁਸਤਕ ਦਾ ਉਰਦੂ ਵਿੱਚ ਅਨੁਵਾਦ ਕੀਤਾ ਸੀ? ਦਬਿਸਤਾਨ ਮਜ਼ਹਬ, ਦਾ ਪੋਇਟਰੀ ਆਫ ਇੰਡੀਆ ਜਾਂ ਫਿਰ ਦੋਨੋਂ ਇਹਨਾਂ ਵਿੱਚੋਂ ਜਾਂ ਫਿਰ ਕੋਈ ਨਹੀਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹਿਣ ਵਾਲਾ ਹੈ ਦਬਿਸਤਾਨ ਮਜ਼ਹਬ। ਕਿਸ ਬਿਮਾਰੀ ਕਾਰਨ ਪੰਡਿਤ ਜੀ ਦੀ ਮੌਤ ਹੋਈ ਸੀ? ਹੈਜ਼ਾ, ਦਿਲ ਦਾ ਦੌਰਾ, ਗੁਰਦੇ ਦੀ ਬਿਮਾਰੀ ਜਾਂ ਫਿਰ ਕੋਈ ਨਹੀਂ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਧਿਆਨ ਨਾਲ ਰੀਡ ਕਰੋ ਜੀ। ਹਾਂਜੀ, ਸਹੀ ਜਵਾਬ ਰਹੇਗਾ ਹੈਜ਼ਾ। ਹੈਜ਼ੇ ਦੀ ਬਿਮਾਰੀ ਕਾਰਨ ਉਹਨਾਂ ਦੀ ਮੌਤ ਹੋਈ ਸੀ। ਸੋ ਨੈਕਸਟ ਕੁਐਸਚਨ, ਸਿੱਖਾਂ ਦੇ ਰਾਜ ਦੀ ਵਿਥਿਆ ਮੋਸਟ ਮੋਸਟ ਇੰਪੋਰਟੈਂਟ ਰਹਿਣ ਵਾਲੀ ਹੈ ਜੀ। ਇਹ ਪੁਸਤਕ ਕਦੋਂ ਛਪੀ ਸੀ? ਤਾਂ ਇੱਥੇ ਇੱਕ ਨੋਟ ਕਰ ਲੈਣਾ ਜੀ ਕਿ ਇਹ ਪੁਸਤਕ ਮਿਸਟਰ ਮੈਕਲੋਡ ਦੀ ਪ੍ਰੇਰਨਾ ਨਾਲ ਅਠਾਰਾਂ ਸੌ ਛਿਆਹਠ ਵਿੱਚ ਲਿਖੀ ਸੀ ਤੇ ਅਠਾਰਾਂ ਸੌ ਅਠਾਹਠ ਵਿੱਚ ਇਹ ਪ੍ਰਕਾਸ਼ਿਤ ਹੋਈ ਸੀ। ਸਿੱਖ ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਵਿੱਚ ਕਿਸ ਦਾ ਵਰਣਨ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ, ਗੁਰੂ ਸਾਹਿਬਾਨਾਂ ਦੇ ਜੀਵਨ, ਮਹਾਰਾਜਾ ਰਣਜੀਤ ਸਿੰਘ ਦੇ ਰਾਜ, ਸਿੱਖ ਮਿਸਲਾਂ। ਤਾਂ ਇਹ ਸਾਰੇ ਹੀ ਸਹੀ। ਆਪਸ਼ਨ ਡੀ ਇਸ ਦਾ ਰਾਈਟ ਆਨਸਰ। ਸਿੱਖਾਂ ਦੇ ਰਾਜ ਦੀ ਵਿਆਖਿਆ ਪੁਸਤਕ ਦੇ ਅੰਤ ਵਿੱਚ ਕਿੰਨੀਆਂ ਜਨਮ ਸਾਖੀਆਂ ਨੂੰ ਸ਼ਾਮਿਲ ਕੀਤਾ ਗਿਆ ਹੈ? ਤਾਂ ਸਹੀ ਜਵਾਬ ਚਾਲੀ, ਵੀਹ, ਤੀਹ ਜਾਂ ਫਿਰ ਦਸ। ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਆਪਸ਼ਨ ਬੀ, ਵੀਹ ਸਾਖੀਆਂ ਵੀ ਸ਼ਾਮਿਲ ਹਨ। ਨੈਕਸਟ ਕੁਐਸਚਨ, ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਦਾ ਪਹਿਲਾ ਅਨੁਵਾਦ ਕਿਸ ਨੇ ਕੀਤਾ ਸੀ? ਇਹਨਾਂ ਵਿੱਚੋਂ ਹੈਨਰੀ ਕੋਟ, ਜਵਾਹਰ ਸਿੰਘ, ਪੂਰਨ ਸਿੰਘ, ਕਲਾਰਾਮ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਇਸ ਦਾ ਅਨੁਵਾਦ ਹੈਨਰੀ ਕੋਟ ਨੇ ਅਠਾਰਾਂ ਸੌ ਅਠਾਸੀ ਈਸਵੀ ਤੇ ਉੱਨੀ ਸੌ ਇੱਕ ਈਸਵੀ ਵਿੱਚ ਕੀਤਾ। ਨੈਕਸਟ ਹੈ ਜੀ, ਉੱਨੀ ਸੌ ਇੱਕ ਵਿੱਚ ਜਵਾਹਰ ਸਿੰਘ ਨੇ ਸਿੱਖਾਂ ਦੇ ਰਾਜ ਦੀ ਵਿਥਿਆ ਕਿਤਾਬ ਨੂੰ ਕਿਸ ਭਾਸ਼ਾ ਵਿੱਚ ਅਨੁਵਾਦਿਤ ਕੀਤਾ ਸੀ? ਪੰਜਾਬੀ, ਹਿੰਦੀ, ਉਰਦੂ ਜਾਂ ਫਿਰ ਅੰਗਰੇਜ਼ੀ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਡੀ, ਅੰਗਰੇਜ਼ੀ। ਨੈਕਸਟ ਕੁਐਸਚਨ ਹੈ, ਪੰਜਾਬੀ ਬਾਤਚੀਤ ਕਿਤਾਬ ਨੂੰ ਕਦੋਂ ਲਿਖਿਆ ਗਿਆ? ਅਠਾਰਾਂ ਸੌ ਸੱਤਰ, ਅਠਾਰਾਂ ਸੌ ਪਝੱਤਰ, ਅਠਾਰਾਂ ਸੌ ਅੱਸੀ ਜਾਂ ਫਿਰ ਅਠਾਰਾਂ ਸੌ ਪਚਾਸੀ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਅਠਾਰਾਂ ਸੌ ਪਝੱਤਰ ਈਸਵੀ ਵਿੱਚ। ਮੋਸਟ ਇੰਪੋਰਟੈਂਟ ਬੁੱਕ ਰਹਿਣ ਵਾਲੀ ਹੈ ਜੀ ਇਹ ਵੀ।
ਸ਼ਰਧਾ ਰਾਮ ਫਿਲੌਰੀ ਨੇ ਪੰਜਾਬੀ ਬਾਤਚੀਤ ਨੂੰ ਕਿਸ ਦੇ ਕਹਿਣ ਤੇ ਲਿਖਿਆ ਸੀ? ਹੈਨਰੀ ਕਾਟ, ਨਿਊਟਨ, ਮੈਕਡੋਨਲਡ ਜਾਂ ਫਿਰ ਸਾਰੇ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਬੀ, ਨਿਊਟਨ ਦੇ ਕਹਿਣ ਤੇ ਇਹ ਪੰਜਾਬੀ ਬਾਤਚੀਤ ਅਠਾਰਾਂ ਸੌ ਪਚੱਤਰ ਲਿਖੀ ਗਈ ਸੀ ਜੀ। ਪੰਜਾਬੀ ਬਾਤਚੀਤ ਕਿਤਾਬ ਨੂੰ ਕਿਸਨੇ ਸੰਪਾਦਿਤ ਕੀਤਾ ਸੀ? ਸੁਰਜੀਤ ਪਾਤਰ, ਮੋਹਨ ਸਿੰਘ ਦੀਵਾਨਾ, ਜੀਤ ਸਿੰਘ ਸ਼ੀਤਲ, ਡਾਕਟਰ ਗੁਰਮੁਖ ਸਿੰਘ। ਇਹਨਾਂ ਵਿੱਚੋਂ ਕਿਹੜਾ ਜਵਾਬ ਸਹੀ ਰਹਿਣ ਵਾਲਾ ਹੈ ਜੀ? ਤਾਂ ਆਪਸ਼ਨ ਡੀ, ਡਾਕਟਰ ਗੁਰਮੁਖ ਸਿੰਘ। ਓਮ ਜੈ ਜਗਦੀਸ਼ ਹਰ ਆਰਤੀ ਕਿਸ ਨੇ ਲਿਖੀ ਸੀ? ਆਪਸ਼ਨਾਂ ਨੂੰ ਧਿਆਨ ਨਾਲ ਕਰੋ ਰੀਡ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੇ। ਨੈਕਸਟ ਕੁਐਸਚਨ ਹੈ, ਹਿੰਦੀ ਦਾ ਸਭ ਤੋਂ ਪਹਿਲਾ ਨਾਵਲ ਕਿਹੜਾ ਹੈ? ਪਾਪ ਕੀ ਜੰਗ, ਭਾਗਿਆ ਵਿਧਾਤਾ, ਭਾਗਿਆਵਤੀ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਹੈ ਭਾਗਿਆਵਤੀ, ਇਸ ਦਾ ਸਹੀ ਜਵਾਬ ਰਹੇਗਾ। ਗਲੀ ਨਾਮ ਦੇ ਲੇਖ ਵਿੱਚ ਪੰਡਿਤ ਜੀ ਨੇ ਕਿਸ ਸ਼ਹਿਰ ਦੀ ਗਲੀ ਦਾ ਚਿੱਤਰਨ ਕੀਤਾ ਹੈ? ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਪਟਿਆਲਾ। ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਤਾਂ ਸਹੀ ਜਵਾਬ ਹੈ ਅੰਮ੍ਰਿਤਸਰ। ਨੈਕਸਟ ਕੁਐਸਚਨ ਹੈ ਜੀ, ਸ਼ਰਧਾ ਰਾਮ ਫਿਲੌਰੀ ਕਿਸ ਦੀ ਪ੍ਰੇਰਣਾ ਨਾਲ ਲਿਖਾਰੀ ਬਣਿਆ ਸੀ? ਟੈਗੋਰ, ਪਾਦਰੀ Newton, Baba Buddh, Richard Temple. Important question ਹੈ ਜੀ, ਇਹਨੂੰ ਸਟਾਰ ਲਗਾ ਕੇ ਸਪੈਸ਼ਲ ਲਿਖ ਲੈਣਾ। ਤਾਂ ਪਾਦਰੀ ਨਿਊਟਨ ਦੀ ਪ੍ਰੇਰਣਾ ਸਦਕਾ ਉਹਨਾਂ ਨੇ ਲਿਖਾਰੀ ਬਣਨ ਦੀ ਚੇਟਕ ਲੱਗੀ ਸੀ। ਸ਼ਰਧਾ ਰਾਮ ਫਿਲੌਰੀ ਦੇ ਨਿਬੰਧ ਹਨ ਗੰਗਾ ਇਸ਼ਨਾਨ, ਗਲੀ ਵਿੱਚ, ਤਰਨ ਤਾਰਨ ਦਾ ਮੇਲਾ ਜਾਂ ਫਿਰ ਇਹ ਸਾਰੇ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਰਹੇਗਾ ਜੀ? ਆਪਸ਼ਨ ਡੀ, ਸਾਰੇ ਹੀ ਨਿਬੰਧ ਸ਼ਰਧਾ ਰਾਮ ਫਿਲੌਰੀ ਦੁਆਰਾ ਲਿਖੇ ਗਏ ਹਨ। ਆਧੁਨਿਕ ਵਾਰਤਕ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? Very very important question. Professor Puran Singh, principal Teja Singh, Shardha Ram Phillauri, Lal Singh Kamla Akali. ਤਾਂ ਸਹੀ ਜਵਾਬ ਇਹਨਾਂ ਵਿੱਚੋਂ ਰਹੇਗਾ ਸ਼ਰਧਾ ਰਾਮ ਫਿਲੌਰੀ। ਜਿਨ੍ਹਾਂ ਨੇ ਹੁਣ ਤੱਕ ਲਾਈਕ ਨਹੀਂ ਕੀਤਾ ਤਾਂ ਪਲੀਜ਼ ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਜੀ। ਨੈਕਸਟ ਕੁਐਸਚਨ, ਸ਼ੁਰੂ ਵਿੱਚ ਸ਼ਰਧਾ ਰਾਮ ਫਿਲੌਰੀ ਕੀ ਕਰਦੇ ਸੀ? ਕਵਿਤਾਵਾਂ ਲਿਖਦੇ ਸੀ, ਮਹਾਭਾਰਤੀ ਕਥਾ ਕਰਦੇ ਸੀ, ਪੁਸਤਕਾਂ ਦਾ ਸੰਪਾਦਨ ਕਰਦੇ ਸੀ ਜਾਂ ਫਿਰ ਇਹ ਸਾਰੇ ਹੀ। ਤਾਂ ਸਹੀ ਜਵਾਬ ਮਹਾਭਾਰਤ ਦੀ ਕਥਾ ਕਰਦੇ ਸੀ।
ਅੰਗਰੇਜ਼ ਸਰਕਾਰ ਨੇ ਕਿਸ ਪੁਸਤਕ ਲਈ ਫਿਲੌਰ ਨੂੰ ਫਿਲੌਰੀ ਨੂੰ ਇਨਾਮ ਦਿੱਤਾ ਸੀ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ। ਆਰਤੀ ਲਈ, ਸਿੱਖਾਂ ਦੇ ਰਾਜ ਦੀ ਵਿਥਿਆ, ਪੰਜਾਬੀ ਬਾਤਚੀਤ ਜਾਂ ਫਿਰ ਸਾਰੀਆਂ। ਸਹੀ ਜਵਾਬ ਰਹੇਗਾ ਪੰਜਾਬੀ ਬਾਤਚੀਤ। ਪੁਸਤਕ ਲਿਖਣ ਤੇ ਅੰਗਰੇਜ਼ ਸਰਕਾਰ ਵੱਲੋਂ ਕਿੰਨਾ ਇਨਾਮ ਦਿੱਤਾ ਗਿਆ ਸੀ? ਜਿਵੇਂ ਆਪਾਂ ਪਿੱਛੇ ਪੜ੍ਹਿਆ ਹੈ, ਕਿਹੜੀ ਪੁਸਤਕ ਤੇ ਕਿੰਨਾ ਇਨਾਮ ਸੀ, ਤਾਂ ਸਾਰਿਆਂ ਨੇ ਸਹੀ ਜਵਾਬ ਦੱਸਣਾ ਇਹਨਾਂ ਵਿੱਚੋਂ ਕਿਹੜਾ ਹੋਏਗਾ। ਸਹੀ ਜਵਾਬ ਸਾਰੇ ਹੀ। ਤਾਂ ਕੁੱਲ ਮਿਲਾ ਕੇ ਤਿੰਨ ਸੌ ਰੁਪਈਆ ਉਹਨਾਂ ਨੂੰ ਇਨਾਮ ਦਿੱਤਾ ਗਿਆ ਸੀ। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ। ਸੋ ਅੱਜ ਦੀ ਕਲਾਸ ਅੱਜ ਇੱਥੇ ਹੀ ਖਤਮ ਹੁੰਦੀ ਹੈ। ਸੋ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਵਿੱਚ ਨਵੀਂ ਆਸ ਦੇ ਨਾਲ। ਸੋ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੁੜੇ ਰਹੋ ਸਾਡੇ ਨਾਲ।